ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਮੈਂ ਤੁਹਾਡੇ ਨਾਲ ਇੱਕ ਜੋ ਕਿ ਪਰਸੋਂ ਬੈਠੇ ਬੈਠੇ ਮਨ ਵਿੱਚ ਖਿਆਲ ਆਇਆ ਕਿ ਰੱਖੜੀ ਦਾ ਤਿਉਹਾਰ ਹੈ, ਇਸ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਇੱਕ ਛੋਟੀ ਜਿਹੀ ਫਿਲਮ ਲਿਖੀ ਸੀ। ਖੈਰ, ਮੈਨੂੰ ਜਾਂ ਮੇਰੇ ਨਾਲ ਦੇ ਸਾਥੀਆਂ ਨੂੰ ਟਾਈਮ ਨਹੀਂ ਮਿਲਿਆ ਕਿ ਅਸੀਂ ਫਿਲਮ ਸ਼ੂਟ ਕਰ ਸਕੀਏ, ਕਿਉਂਕਿ ਦਿਨ ਬਹੁਤ ਥੋੜ੍ਹੇ ਰਹਿ ਗਏ। ਇਸ ਕਰਕੇ ਮੈਂ ਫਿਲਮ ਤੁਹਾਨੂੰ ਜੋ ਲਿਖੀ ਹੈ ਸੁਣਾ ਰਿਹਾ, ਤੇ ਜੇ ਕੋਈ ਮੇਰਾ ਵੀਰ ਇਸ ਫਿਲਮ ਨੂੰ ਸੁਣ ਕੇ ਕਲਿੱਪ ਬਣਾ ਸਕਦਾ ਹੈ, ਐਕਟਿੰਗ ਕਰ ਸਕਦੇ ਹੋ, ਕੋਈ ਡਾਇਰੈਕਟਰ ਇਸ ਫਿਲਮ ਨੂੰ ਸ਼ਾਰਟ ਮੂਵੀ ਦੇ ਰੂਪ ਵਿੱਚ ਦਿਖਾ ਸਕਦਾ ਹੈ, ਤਾਂ ਤੁਹਾਨੂੰ ਇੱਕ ਗੱਲ ਜ਼ਰੂਰ ਆਖਾਂਗਾ ਕਿ ਇਸ ਫਿਲਮ ਦੇ ਰਾਈਟਰ Veer Hardeep Singh ਦਾ ਨਾਮ ਜ਼ਰੂਰ ਆਉਣਾ ਚਾਹੀਦਾ ਹੈ। ਆਓ ਹੁਣ ਫਿਲਮ ਸੁਣਿਓ ਕਿਸ ਪ੍ਰਕਾਰ ਹੈ, ਤੇ ਨਾਲ ਹੀ ਲਾਸਟ ਵਿੱਚ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਓ ਜ਼ਰੂਰ ਤੁਹਾਨੂੰ ਇਹ ਫਿਲਮ ਲੱਗੀ ਕਿਵੇਂ, ਤੇ ਜੇ ਚੰਗੀ ਲੱਗੀ ਫਿਰ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬਰ ਨਵੇਂ ਵੀਰਾਂ ਨੇ ਆਪੇ ਕਰ ਲੈਣਾ ਹੈ। ਆਓ ਹੁਣ ਰੱਖੜੀ ਦੇ ਤਿਉਹਾਰ ਦੀ ਫਿਲਮ ਸੁਣਿਓ, ਕੀ ਸਾਡਾ ਇਤਿਹਾਸ, ਕਿਵੇਂ ਸਾਡੀ ਰੱਖੜੀ ਦੇ ਨਾਲ ਤਾਲਮੇਲ ਹੋਈ। ਆਓ ਸ਼ੁਰੂ ਕਰਦੇ ਹਾਂ। ਇਹ ਇੱਕ ਘਰ ਦੀ ਕਹਾਣੀ ਹੈ ਜਿੱਥੇ ਕਿ ਇੱਕ ਮਾਂ ਆਪਣੀ ਧੀ ਨੂੰ ਆਖਦੀ ਹੈ, ਬੇਟਾ ਅੱਜ ਰੱਖੜੀ ਦਾ ਤਿਉਹਾਰ ਹੈ ਤੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੈ। ਉੱਥੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ। ਆਓ ਹੁਣ ਇਸ ਕਹਾਣੀ ਨੂੰ ਸੁਣਿਓ, ਫਿਲਮ ਨੂੰ ਸੁਣਿਓ। ਮਾਂ ਕਹਿੰਦੀ ਹੈ, ਗੁਰਪ੍ਰੀਤ ਬੇਟਾ ਜਲਦੀ ਜਲਦੀ ਉੱਠ, ਅੱਜ ਗੁਰਦੁਆਰੇ ਜਲਦੀ ਜਾਣਾ ਹੈ। ਹੁਣ ਧੀ ਕਹਿੰਦੀ ਹੈ, ਮੰਮੀ ਗੁਰਦੁਆਰਾ ਸਾਹਿਬ ਤਾਂ ਆਪਾਂ ਰੋਜ਼ ਹੀ ਜਾਂਦੇ ਹਾਂ, ਫਿਰ ਅੱਜ ਜਲਦੀ ਕਿਉਂ? ਮੈਨੂੰ ਤਾਂ ਹਜੇ ਨੀਂਦ ਆ ਰਹੀ ਹੈ, ਨੀਂਦ ਵੀ ਪੂਰੀ ਨਹੀਂ ਹੋਈ। ਫਿਰ ਮਾਂ ਕਹਿੰਦੀ, ਪੁੱਤ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਜੀ ਸਾਹਿਬ ਨਾਲ ਰੱਖੜੀ ਬੰਨ੍ਹ ਕੇ ਆਉਣੀ ਹੈ। ਅੱਜ ਰੱਖੜੀ ਦਾ ਤਿਉਹਾਰ ਹੈ, ਇਸ ਲਈ ਤੂੰ ਜਲਦੀ ਜਲਦੀ ਨਹਾ ਕੇ ਤਿਆਰ ਹੋ ਜਾ। ਆਹ ਦੇਖ ਮੈਂ ਨਹਾ ਲਈ ਹਾਂ।
ਧੀ, ਠੀਕ ਆ ਮੰਮੀ, ਤੁਸੀਂ ਤਿਆਰੀ ਕਰੋ ਜਾਣ ਦੀ, ਮੈਂ ਹੁਣੇ ਤਿਆਰ ਹੋ ਕੇ ਨਹਾ ਕੇ ਆਈ। ਮਾਂ, ਲੈ ਕੁੜੀ ਨਹਾ ਕੇ ਆਉਂਦੀ ਹੈ, ਮੈਂ ਓਨਾ ਚਿਰ ਥਾਲੀ ਚੋਂ ਆਟਾ ਤੇ ਪ੍ਰਸ਼ਾਦ ਰੱਖੜੀ ਰੱਖ ਲਵਾਂ, ਤਿਆਰੀ ਕਰ ਲਵਾਂ। ਥੋੜੀ ਦੇਰ ਬਾਅਦ ਬੇਟੀ ਆ ਜਾਂਦੀ ਹੈ ਨਹਾ ਕੇ। ਧੀ, ਮੰਮੀ ਮੈਂ ਤਿਆਰ ਆ ਹੁਣ, ਚਲੋ ਚੱਲੀਏ ਗੁਰਦੁਆਰਾ ਸਾਹਿਬ। ਮਾਂ, ਚੱਲ ਪੁੱਤ ਫਿਰ ਘਰ ਆ ਕੇ ਵੀ ਕੰਮ ਕਰਨੇ ਆ, ਤੂੰ ਵੀ ਫਿਰ ਆਪਣੇ ਭਰਾ ਨੂੰ ਰੱਖੜੀ ਬੰਨਣੀ ਹੈ, ਫਿਰ ਸਕੂਲ ਵੀ ਜਾਣਾ ਹੈ, ਟਾਈਮ ਲੱਗ ਜਾਣਾ, ਚੱਲ ਚੱਲੀਏ ਜਲਦੀ। ਹੁਣ ਮਾਵਾਂ ਧੀਆਂ ਘਰੋਂ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਪਹੁੰਚ ਜਾਂਦੀਆਂ ਨੇ। ਗੁਰਦੁਆਰਾ ਸਾਹਿਬ ਜਾ ਕੇ ਗੁਰੂ ਘਰ ਪਿਆਰ ਅਦਬ ਦੇ ਨਾਲ ਮੱਥਾ ਟੇਕਦੀਆਂ ਨੇ ਤੇ ਇੱਥੇ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਜੀ ਪਾਠ ਕਰ ਰਹੇ ਨੇ। ਸਮਾਪਤੀ ਦਾ ਟਾਈਮ ਆ ਰਿਹਾ ਹੈ ਤੇ ਇਹਨਾਂ ਮਾਵਾਂ ਭੈਣਾਂ ਨੇ ਰੱਖੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਦੇ ਨਾਲ ਬੰਨ੍ਹ ਦਿੱਤੀ ਹੈ ਤੇ ਉਸ ਤੋਂ ਬਾਅਦ ਬੈਠ ਜਾਂਦੀਆਂ ਨੇ, ਪਾਠ ਸੁਣਦੀਆਂ ਨੇ। ਥੋੜੀ ਦੇਰ ਬਾਅਦ ਸਮਾਪਤੀ ਹੁੰਦੀ ਹੈ, ਭੋਗ ਪੈਂਦਾ ਹੈ। ਹੁਣ ਮਾਵਾਂ ਧੀਆਂ ਪ੍ਰਸਾਦ ਲੈ ਕੇ ਗੁਰਦੁਆਰਾ ਸਾਹਿਬ ਤੋਂ ਵਾਪਸ ਘਰ ਵੱਲ ਜਾਂਦੀਆਂ ਨੇ। ਜਦੋਂ ਹੀ ਦਰਬਾਰ ਸਾਹਿਬ ਤੋਂ ਬਾਹਰ ਨਿਕਲਦੀਆਂ ਨੇ, ਇੰਨੀ ਦੇਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ ਗ੍ਰੰਥੀ ਸਿੰਘ ਮਗਰੋਂ ਆਵਾਜ਼ ਮਾਰਦੇ ਨੇ, ਬਾਬਾ ਜੀ। ਬਾਬਾ ਜੀ ਕਹਿੰਦੇ ਨੇ, ਬੀਬੀ ਇੱਕ ਮਿੰਟ ਰੁਕੋ ਭਾਈ, ਗੱਲ ਸੁਣੋ। ਮਾਂ ਕਹਿੰਦੀ ਹੈ, ਹਾਂਜੀ ਬਾਬਾ ਜੀ ਦੱਸੋ। ਬਾਬਾ ਜੀ, ਭਾਈ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਨਾਲ ਧਾਗਾ ਬੰਨਿਆ ਹੈ, ਭਾਈ ਏਦਾਂ ਨਾ ਕਰਿਆ ਕਰੋ, ਮੈਂ ਪਾਠ ਕਰਦਾ ਸੀ ਇਸ ਲਈ ਪਹਿਲਾਂ ਬੋਲ ਨਾ ਸਕਿਆ। ਮਾਂ ਕਹਿੰਦੀ ਹੈ, ਬਾਬਾ ਜੀ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੱਖੜੀ ਬੰਨੀ ਆ, ਧਾਗਾ ਨਹੀਂ ਬੰਨਿਆ, ਤੁਸੀਂ ਐਵੇਂ ਕਿਉਂ ਕਹਿ ਰਹੇ ਹੋ ਵੀ ਧਾਗਾ ਬੰਨਿਆ? ਬਾਬਾ, ਬੀਬੀ ਜੀ ਤੁਸੀਂ ਕੁਝ ਸਮਾਂ ਬੈਠੋ, ਮੈਂ ਤੁਹਾਨੂੰ ਇਤਿਹਾਸ ਬਾਰੇ ਦੱਸਦਾ, ਇਹ ਮਨ ਮਤ ਹੈ। ਮਾਂ, ਬਾਬਾ ਜੀ ਮੈਨੂੰ ਪਤਾ ਹੈ ਬਾਬੇ ਨਾਨਕ ਨੇ ਵੀ ਭੈਣ ਨਾਨਕੀ ਜੀ ਤੋਂ ਰੱਖੜੀ ਬਣਾਈ ਸੀ, ਪਤਾ ਹੈ ਮੈਨੂੰ, ਸਾਡੇ ਘਰ ਤਸਵੀਰ ਲੱਗੀ ਹੋਈ ਆ ਤੇ ਨਾਲੇ ਬਾਬੇ ਬਕਾਲੇ ਦੀ ਧਰਤੀ ਤੇ ਰੱਖੜ ਪੁੰਨਿਆਂ ਦੇ ਨਾਮ ਤੇ ਰੱਖੜੀ ਵਾਲੇ ਦਿਨ ਪੂਰਨਮਾਸੀ ਨੂੰ ਬਹੁਤ ਵੱਡਾ ਭਾਰੀ ਜੋੜ ਮੇਲਾ ਹੁੰਦਾ ਹੈ।
ਬਾਬਾ ਜੀ, ਬੀਬੀ ਜੀ, ਤੁਸੀਂ ਕੁਝ ਸਮਾਂ ਬੈਠੋ, ਮੈਂ ਸੱਚ ਦੱਸਦਾ ਫੋਟੋ ਦਾ। ਹੁਣ ਤੁਸੀਂ ਮੇਰੇ ਕੋਲੋਂ ਬੈਠ ਕੇ ਪਿਆਰ ਨਾਲ ਗੱਲ ਸੁਣੋ ਤੇ ਇਤਿਹਾਸ ਸੁਣੋ। ਹੁਣ ਇੱਥੇ ਫਿਰ ਬਾਬਾ ਜੀ ਇਤਿਹਾਸ ਬਾਰੇ ਦੱਸਦੇ ਨੇ। ਇਤਿਹਾਸ ਕੀ ਹੈ ਬੀਬੀ? ਪਹਿਲੀ ਗੱਲ ਤੇ ਜਿਹੜੀ ਫੋਟੋ ਹੈ ਗੁਰੂ ਨਾਨਕ ਸਾਹਿਬ ਜੀ ਦੀ, ਬੇਬੇ ਨਾਨਕੀ ਦੀ ਤਸਵੀਰ ਰੱਖੜੀ ਬੰਨ੍ਹਣ ਵਾਲੀ, ਉਹ ਕਾਲਪਨਿਕ ਹੈ, ਉਹ ਮਨਘੜਤ ਕਹਾਣੀ ਹੈ। ਬਾਬਾ ਜੀ, ਇਹ ਕਿਵੇਂ ਹੋ ਸਕਦਾ ਹੈ? ਬਾਬਾ ਜੀ, ਬੀਬੀ, ਜਿਹੜੀ ਫੋਟੋ ਤੁਸੀਂ ਦੇਖਦੇ ਹੋ, ਗੁਰੂ ਨਾਨਕ ਸਾਹਿਬ ਜੀ ਦੀ ਦਾੜ੍ਹੀ ਚਿੱਟੀ ਹੈ ਬਿਲਕੁਲ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਨਮ 1469 ਨੂੰ ਹੋਇਆ ਤੇ ਬੇਬੇ ਨਾਨਕੀ ਵੱਡੀ ਭੈਣ 1518 ਵਿੱਚ ਅਕਾਲ ਚਲਾਣਾ ਕਰ ਜਾਂਦੇ ਨੇ। ਹੁਣ ਗੁਰੂ ਨਾਨਕ ਸਾਹਿਬ ਜੀ ਦੀ ਉਮਰ ਇਸ ਹਿਸਾਬ ਨਾਲ ਤਾਂ ਦਾੜ੍ਹੀ ਕਾਲੀ ਹੋਣੀ ਚਾਹੀਦੀ ਆ। ਤੇ ਬੀਬੀ, ਜਦੋਂ ਫੋਟੋ ਬੰਨ੍ਹਦੀ ਦਿਖਾਉਂਦੇ ਆ, ਉਦੋਂ ਬੇਬੇ ਨਾਨਕੀ ਵੀ ਬੁੱਢੀ ਆ ਤੇ ਗੁਰੂ ਨਾਨਕ ਸਾਹਿਬ ਜੀ ਦੀ ਫੋਟੋ ਵੀ ਦਾੜ੍ਹੀ ਚਿੱਟੀ ਦਿਖਾਈ ਆ। ਇਸ ਕਰਕੇ ਇਹ ਮਨਘੜਤ ਕਹਾਣੀ ਆ। ਤੇ ਗੁਰੂ ਨਾਨਕ ਸਾਹਿਬ ਜੀ ਜਿਨ੍ਹਾਂ ਨੇ 8 ਸਾਲ ਦੀ ਉਮਰ ਵਿੱਚ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ ਸੀ, ਫਿਰ ਉਹ ਭਲਾ ਗੁੱਟ ਤੇ ਧਾਗਾ ਕਿਵੇਂ ਬਣਾ ਸਕਦੇ ਸੀ? ਗੁਰੂ ਨਾਨਕ ਸਾਹਿਬ ਜੀ ਤਾਂ ਇੱਕ ਅਕਾਲ ਪੁਰਖ ਨੂੰ ਸਭ ਦਾ ਰਾਖਾ ਕਹਿੰਦੇ ਸੀ, ਇੱਕ ਓੰਕਾਰ। ਉਹ ਤਾਂ ਉਸ ਸੱਚੇ ਵਾਹਿਗੁਰੂ ਨਾਲ ਜੁੜੇ ਹੋਏ ਸੀ, ਫਿਰ ਉਹ ਧਾਗੇ ਤੇ ਵਿਸ਼ਵਾਸ ਕਿਵੇਂ ਕਰਦੇ? ਇਸ ਕਰਕੇ ਕੁਝ ਇਤਿਹਾਸਕ ਗੱਲਾਂ ਮਿਲਦੀਆਂ ਨੇ ਬੀਬੀ, ਜਿਨ੍ਹਾਂ ਨੂੰ ਆਪਾਂ ਸੋਚ ਕੇ, ਸਮਝ ਕੇ, ਵਿਚਾਰ ਕੇ ਦੇਖੀਏ ਤਾਂ ਵਾਕਈ ਇਹ ਸੱਚਾਈ ਆ ਵੀ ਗੁਰੂ ਨਾਨਕ ਸਾਹਿਬ ਜੀ ਨੇ ਰੱਖੜੀ ਨਹੀਂ ਬਣਵਾਈ। ਤੇ ਰਹੀ ਗੱਲ ਜਿਹੜੀ ਬੀਬੀ ਤੂੰ ਆਖਿਆ ਵੀ ਬਾਬੇ ਬਕਾਲੇ ਦੀ ਧਰਤੀ ਤੇ ਰੱਖੜ ਪੁੰਨਿਆਂ ਦਾ ਜੋੜ ਮੇਲਾ ਲੱਗਦਾ ਹੈ। ਹੁਣ ਇਹਦਾ ਜਿਹੜਾ ਸੱਚ ਹੈ, ਇਤਿਹਾਸ ਹੈ, ਜਿਸ ਵੇਲੇ ਅੱਠਵੇਂ ਪਾਤਸ਼ਾਹ ਸੰਸਾਰ ਤੋਂ ਜਾਣ ਲੱਗੇ ਤੇ ਉਹ ਜਾਂਦੇ ਜਾਂਦੇ ਕਹਿ ਗਏ ਸੀ ਵੀ ਬਾਬਾ ਬਕਾਲੇ। ਨੌਵੇਂ ਪਾਤਸ਼ਾਹ ਨੂੰ ਗੁਰਗੱਦੀ ਦੇ ਕੇ ਬਚਨਾਂ ਦੇ ਨਾਲ ਹੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ, ਅੱਠਵੇਂ ਪਾਤਸ਼ਾਹ ਸੱਚਖੰਡ ਪਿਆਨੇ ਕਰ ਗਏ। ਤੇ ਬਕਾਲੇ ਦੀ ਧਰਤੀ ਤੇ ਹੁਣ ਜਿਹੜੇ ਦੇਹਧਾਰੀ ਗੁਰੂ ਸਨ, 22 ਧਾਰੀਏ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬਾਬਾ ਬਕਾਲੇ ਕਹਿ ਗਏ, ਫਿਰ ਉਹਨਾਂ ਨੇ ਆਪਣੀਆਂ ਮੰਜੀਆਂ ਡਾਹ ਲਈਆਂ, 22 ਮੰਜੀਆਂ, 22 ਗੁਰੂ ਬਣ ਕੇ ਬੈਠ ਗਏ। ਓਨੀਂ ਦਿਨੀਂ ਮੱਖਣ ਸ਼ਾਹ ਲੁਬਾਣਾ ਬਹੁਤ ਵੱਡਾ ਵਪਾਰੀ ਸੀ, ਵਿਦੇਸ਼ਾਂ ਵਿੱਚੋਂ ਸਮੁੰਦਰੀ ਜਹਾਜ਼ਾਂ ਰਾਹੀਂ ਸਮਾਨ ਲੈ ਕੇ ਆਉਂਦਾ ਤੇ ਉਧਰ ਜਾਂਦਾ। ਉਹਦਾ ਜਹਾਜ਼ ਡੁੱਬਣ ਲੱਗਿਆ ਤੇ ਉਹਦੇ ਦਿਲ ਵਿੱਚ ਆਇਆ ਵੀ ਗੁਰੂ ਨਾਨਕ ਸਭਨਾਂ ਦੀ ਬਾਂਹ ਫੜਦਾ ਹੈ। ਤੇ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਨਾਨਕ ਦੇਵ ਮਹਾਰਾਜ ਦਾ ਧਿਆਨ ਧਰ ਕੇ ਆਖਿਆ, ਹੇ ਗੁਰੂ ਨਾਨਕ, ਜਿਹੜਾ ਵੀ ਗੁਰੂ ਤੇਰੀ ਗੱਦੀ ਤੇ ਵਾਰਸ ਹੈ, ਮੈਂ ਉਹਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਅੱਜ ਮੇਰਾ ਡੁੱਬਦਾ ਬੇੜਾ ਪਾਰ ਲਾ ਦੇ ਤੇ ਮੈਂ ਤੇਰੇ ਦਰ ਤੇ ਆ ਕੇ 500 ਸੋਨੇ ਦੀ ਮੋਹਰ ਚੜਾਵਾਂਗਾ। ਤੇ ਇਸ ਤਰੀਕੇ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਦੇ ਦਰ ਤੇ ਫਰਿਆਦ ਸੁਣੀ। ਗੁਰੂ ਤੇਗ ਬਹਾਦਰ ਮਹਾਰਾਜ ਨੇ ਮੱਖਣ ਸ਼ਾਹ ਲੁਬਾਣੇ ਦਾ ਡੁੱਬਦਾ ਬੇੜਾ ਪਾਰ ਕਰ ਦਿੱਤਾ, ਜਾਨ ਬਚ ਗਈ। ਮੱਖਣ ਸ਼ਾਹ ਲੁਬਾਣੇ ਨੇ ਘਰ ਆ ਕੇ ਆਪਣੀ ਪਤਨੀ ਨੂੰ ਸਾਰਾ ਕੁਝ ਦੱਸਿਆ। ਕਹਿਣ ਲੱਗੀ, ਜੀ ਤੁਸੀਂ ਸੁੱਖੀ ਸਾਂਦੀ ਠੀਕ ਠਾਕ ਆ ਗਏ ਹੋ, ਚਲੋ ਟਾਈਮ ਨਾ ਲਾਈਏ। ਜਦੋਂ ਗੁਰੂ ਨੇ ਟਾਈਮ ਨਹੀਂ ਲਾਇਆ ਤੁਹਾਡੀ ਜਾਨ ਬਚਾਉਣ ਵਾਸਤੇ, ਫਿਰ ਆਪਣਾ ਵੀ ਫਰਜ਼ ਬਣਦਾ ਹੈ ਵੀ ਆਪਾਂ ਜਲਦੀ ਜਲਦੀ ਸਤਿਗੁਰਾਂ ਦੀਆਂ ਮੋਹਰਾਂ ਦੇ ਕੇ ਆਈਏ, ਭੇਟਾ ਕਰਕੇ ਆਈਏ। ਮੱਖਣ ਸ਼ਾਹ ਲੁਬਾਣੇ ਨੇ ਆਪਣੇ ਸਾਥੀ ਲਏ, ਨੌਕਰ ਚਾਕਰ ਲਏ, 500 ਮੋਹਰ ਲੈ ਲਈ। ਪਤਾ ਕੀਤਾ, ਕਹਿਣ ਲੱਗੇ ਬਾਬਾ ਬਕਾਲੇ। ਬਕਾਲੇ ਦੀ ਧਰਤੀ ਤੇ ਪਹੁੰਚਿਆ, ਉੱਥੇ ਜਾ ਕੇ ਪਤਾ ਕੀਤਾ ਵੀ ਗੁਰੂ ਜੀ ਨੂੰ ਮਿਲਣਾ। ਕਹਿੰਦੇ ਆਹ ਗੁਰੂ ਹੈ, ਆਹ ਗੁਰੂ ਹੈ, ਆਹ ਗੁਰੂ ਹੈ। ਮੱਖਣ ਸ਼ਾਹ ਲੁਬਾਣਾ ਮਨ ਵਿੱਚ ਸੋਚਦਾ ਹੈ ਵੀ ਇੱਥੇ ਤਾਂ ਗੁਰੂ ਬਹੁਤ ਨੇ, ਹੁਣ ਸੱਚਾ ਗੁਰੂ ਕਿਹੜਾ ਹੋਇਆ? ਫਿਰ ਉਹਨੇ ਮਨ ਵਿੱਚ ਅਰਦਾਸ ਕੀਤੀ ਵੀ ਦਾਤਾ, ਡੁੱਬਦੇ ਦੀ ਜਾਨ ਬਚਾ ਲਈ, ਬੇੜਾ ਬੰਨੇ ਲਾਤਾ, ਤੇ ਹੁਣ ਕਿਰਪਾ ਕਰੀਂ, ਮੋਹਰਾਂ ਦੇਣ ਆਇਆ, ਇੱਥੇ ਤਾਂ ਬਹੁਤ ਗੁਰੂ ਨੇ, ਤੇ ਜੇ ਤੂੰ ਸੱਚਾ ਗੁਰੂ ਐ, ਆਪਣੀਆਂ ਮੋਹਰਾਂ ਮੰਗ ਕੇ ਲੈ ਲਵੀਂ, ਤੇ ਮੈਂ ਪੰਜ ਪੰਜ ਮੋਹਰਾਂ ਸਾਰਿਆਂ ਨੂੰ ਮੱਥਾ ਟੇਕਾਂਗਾ। ਤੇ ਹੁਣ ਉਹ ਪੰਜ ਪੰਜ ਮੋਹਰਾਂ ਸੋਨੇ ਦੀਆਂ ਸਾਰਿਆਂ ਨੂੰ ਟੇਕਣ ਲੱਗ ਪਏ। 22 ਮੰਜੀਆਂ ਸੀ ਗੁਰੂਆਂ ਦੀਆਂ, 22 ਗੁਰੂਆਂ ਨੂੰ ਪੰਜ ਪੰਜ ਮੋਹਰਾਂ ਟੇਕੀਆਂ। ਤੇ ਉਸ ਤੋਂ ਬਾਅਦ ਪਤਾ ਕੀਤਾ ਵੀ ਹੋਰ ਵੀ ਕੋਈ ਗੁਰੂ ਹੈ। ਤੇ ਕਿਸੇ ਨੇ ਆਖਿਆ ਵੀ ਇੱਕ ਤੇਗਾ ਕਮਲਾ, ਕਮਲਾ ਕਹਿੰਦੇ ਨੇ ਉਹਨੂੰ, ਝੱਲਾ ਵੀ ਕਹਿ ਦਿੰਦੇ ਨੇ, ਭੋਰੇ 'ਚ ਬੈਠਾ ਹੈ। ਤੇ ਮੱਖਣ ਸ਼ਾਹ ਲੁਬਾਣਾ ਉੱਥੇ ਗਿਆ, ਗੁਰੂ ਸਾਹਿਬ ਜੀ ਨੂੰ ਮਿਲਿਆ, ਨਮਸਕਾਰ ਕੀਤੀ ਤੇ ਗੁਰੂ ਜੀ ਨੂੰ ਪੰਜ ਮੋਹਰਾਂ ਰੱਖੀਆਂ। ਕੁਝ ਸਮਾਂ ਬੈਠ ਕੇ ਕਹਿਣ ਲੱਗਾ, ਸਤਿਗੁਰੂ ਚੰਗਾ ਫਿਰ ਮੈਨੂੰ ਆਗਿਆ ਦਿਓ, ਹੁਣ ਮੈਂ ਚੱਲਦਾ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਹੱਥੋਂ ਫੜ ਲਿਆ, ਕਹਿਣ ਲੱਗੇ, ਮੱਖਣਾ, 500 ਮੋਹਰਾਂ ਸੁੱਖੀਆਂ ਸੀ ਤੇ ਪੰਜ ਰੱਖ ਕੇ ਹੀ ਕੰਮ ਚਲਾ ਰਿਹਾ। ਆ ਦੇਖ ਮੇਰਾ ਮੋਢਾ ਹਜੇ ਤੱਕ ਸਿੱਲਿਆ ਪਿਆ, ਮੋਢਾ ਲਾ ਕੇ ਤੇਰਾ ਜਹਾਜ਼ ਬੇੜਾ ਪਾਰ ਕੀਤਾ ਸੀ। ਬਸ ਫਿਰ ਚਰਨਾਂ ਤੇ ਢਹਿ ਪਿਆ ਤੇ ਲੋਕਾਂ ਨੂੰ ਦੱਸਣਾ ਕੀਤਾ, ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਬਾਬੇ ਬਕਾਲੇ ਦੀ ਧਰਤੀ ਤੇ ਪ੍ਰਗਟ ਕੀਤਾ ਸੀ ਬੀਬੀ ਮੱਖਣ ਸ਼ਾਹ ਲੁਬਾਣੇ ਨੂੰ। ਤੇ ਅਚਾਨਕ ਉਹ ਦਿਨ ਰੱਖੜ ਪੁੰਨਿਆ ਵਾਲਾ ਦਿਨ ਸੀ, ਰੱਖੜੀ ਵਾਲਾ ਦਿਨ ਸੀ, ਪੂਰਨਮਾਸੀ ਦਾ ਦਿਨ ਸੀ, ਜਿੱਦਣ ਗੁਰੂ ਤੇਗ ਬਹਾਦਰ ਮਹਾਰਾਜ ਬਕਾਲੇ ਦੀ ਧਰਤੀ ਤੇ ਪ੍ਰਗਟ ਹੋਏ।
ਇਸ ਤਰੀਕੇ ਦੇ ਨਾਲ ਬਕਾਲੇ ਦੀ ਧਰਤੀ ਤੇ ਰੱਖੜ ਪੁੰਨਿਆਂ ਦਾ ਜੋੜ ਮੇਲਾ ਮਨਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਛੇਵੇਂ ਪਾਤਸ਼ਾਹ ਦੀਵਾਲੀ ਵਾਲੇ ਦਿਨ ਹਰਮੰਦਰ ਸਾਹਿਬ ਆਏ ਸੀ ਤੇ ਸਿੱਖਾਂ ਦੇ ਨਾਲ ਦੀਵਾਲੀ ਜੁੜ ਗਈ, ਐਦਾਂ ਹੀ ਰੱਖੜ ਪੁੰਨਿਆਂ ਵਾਲੇ ਦਿਨ ਤੇਗ ਬਹਾਦਰ ਮਹਾਰਾਜ ਜੀ ਪ੍ਰਕਾਸ਼ ਹੋਏ, ਸਾਹਮਣੇ ਹੋਏ ਦੁਨੀਆ ਦੇ, ਤੇ ਰੱਖੜ ਪੁੰਨਿਆਂ ਨਾਲ ਜੁੜ ਗਈ। ਵੈਸੇ ਸਿੱਖ ਧਰਮ ਦਾ ਰੱਖੜ ਪੁੰਨਿਆਂ ਦੇ ਨਾਲ, ਰੱਖੜੀ ਦੇ ਨਾਲ ਕੋਈ ਸੰਬੰਧ ਨਹੀਂ। ਹਾਂ, ਤੁਸੀਂ ਧਾਗੇ ਬੰਨ੍ਹਦੇ ਹੋ, ਤੁਹਾਡੀ ਆਪਣੀ ਮਰਜ਼ੀ ਆ, ਪਰ ਬੀਬੀ, ਇਹ ਸਾਡੇ ਧਰਮ ਦੀ ਮਰਿਆਦਾ ਨਹੀਂ ਹੈ। ਸਾਡਾ ਧਰਮ ਤਾਂ ਸ਼ਸਤਰ ਤੇ ਸ਼ਾਸਤਰ ਤੇ, ਸਾਡੀ ਤਾਂ ਸ਼ਸਤਰ ਨੇ। ਸ੍ਰੀ ਸਾਹਿਬ ਦਿੱਤੀ ਹੈ ਗੁਰੂ ਸਾਹਿਬ ਜੀ ਨੇ, ਸ਼ਾਸਤਰ ਦਿੱਤੇ ਨੇ ਤੇ ਸ਼ਸਤਰ ਦਿੱਤੇ ਨੇ, ਇਹਨਾਂ ਨੇ ਸਾਡੀ ਰੱਖਿਆ ਕਰਨੀ ਹੈ, ਨਾ ਕਿ ਧਾਗਿਆਂ ਨੇ। ਅੱਛਾ ਬਾਬਾ ਜੀ, ਹੁਣ ਬੀਬੀ ਕਹਿੰਦੀ ਆ, ਅੱਛਾ ਬਾਬਾ ਜੀ, ਹਾਂ ਬੀਬੀ ਠੀਕ ਹੈ, ਮੇਰੀ ਗੱਲ ਸਮਝ ਵਿੱਚ ਆ ਗਈ ਨਾ, ਅੱਜ ਪਤਾ ਲੱਗ ਗਿਆ? ਹਾਂਜੀ ਬਾਬਾ ਜੀ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਸਿੱਖ ਧਰਮ ਦਾ ਰੱਖੜੀ ਦਾ ਤਿਉਹਾਰ ਹੀ ਨਹੀਂ, ਸਾਡੇ ਨਾਲ ਕੋਈ ਸੰਬੰਧ ਹੀ ਨਹੀਂ ਇਸ ਤਿਉਹਾਰ ਦਾ। ਚੱਲ ਬੀਬੀ, ਪਤਾ ਤਾਂ ਲੱਗ ਗਿਆ, ਹੁਣ ਅੱਗੇ ਤੋਂ ਇਹ ਗਲਤੀ ਨਾ ਕਰਿਓ। ਚੱਲ ਹੁਣ ਜਿਹੜੀ ਪਾਲਕੀ ਸਾਹਿਬ ਦੇ ਨਾਲ ਧਾਗਾ ਬੰਨ੍ਹਿਆ ਉਹਨੂੰ ਖੋਲ੍ਹ ਦੇ। ਸਤ ਵਚਨ ਬਾਬਾ ਜੀ। ਤੇ ਜਿਹੜੀ ਬੀਬੀ ਦੀ ਬੇਟੀ ਹੈ ਉਹ ਕਹਿੰਦੀ ਹੈ, ਬਾਬਾ ਜੀ ਮੈਂ ਵੀ ਇੱਕ ਸਵਾਲ ਕਰ ਲਾਂ ਤੁਹਾਨੂੰ। ਹਾਂ ਬੇਟਾ ਦੱਸੋ। ਬਾਬਾ ਜੀ ਮੈਂ ਤਾਂ ਘਰੇ ਰੱਖੜੀਆਂ ਲਿਆ ਕੇ ਰੱਖੀਆਂ ਸੀ ਮੇਰੇ ਵੀਰ ਨੂੰ ਬੰਨ੍ਹਣ ਵਾਸਤੇ, ਹੁਣ ਬੰਨ੍ਹਾਂ ਕਿ ਨਾ? ਪੁੱਤਰ ਜੀ ਦੇਖੋ, ਤੁਸੀਂ ਹੁਣ ਇੰਨਾ ਸੋਹਣਾ ਇਤਿਹਾਸ ਸੁਣਿਆ, ਪਤਾ ਲੱਗ ਗਿਆ ਤੁਹਾਨੂੰ ਵੀ ਸਾਡੇ ਧਰਮ ਨਾਲ ਸੰਬੰਧ ਕੋਈ ਨਹੀਂ। ਪੁੱਤਰ ਜੀ ਉਹਨਾਂ ਰੱਖੜੀਆਂ ਨੂੰ ਵਾਪਸ ਕਰ ਦਿਓ ਜਾਂ ਸ਼ੌਕੀਆ ਤੌਰ ਤੇ ਕਿਤੇ ਸਜਾਵਟ ਵਾਸਤੇ ਰੱਖ ਲਓ, ਪਰ ਆਪਣੇ ਧਰਮ ਦੇ ਖਿਲਾਫ ਨਹੀਂ ਜਾਈਦਾ। ਸਤ ਬਚਨ ਬਾਬਾ ਜੀ, ਜਿਵੇਂ ਤੁਸੀਂ ਕਹੋਗੇ ਅਸੀਂ ਉਦਾਂ ਹੀ ਕਰਾਂਗੇ। ਹਾਂ ਠੀਕ ਹੈ ਭਾਈ, ਜਾਓ ਹੁਣ ਤੁਸੀਂ, ਰੱਬ ਭਲੀ ਕਰੇ। ਆਓ, ਇਹ ਸੀ ਭਾਈ ਫਿਲਮ ਲਿਖੀ ਛੋਟੀ ਜਿਹੀ, ਤੇ ਜੇਕਰ ਤੁਹਾਨੂੰ ਇਹ ਫਿਲਮ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਤੇ ਜੇ ਕੋਈ ਇਹਨੂੰ ਡਾਇਰੈਕਟ ਕਰਨਾ ਚਾਹੁੰਦਾ, ਕੋਈ ਇਹਦੀ ਐਕਟਿੰਗ ਕਰਨੀ ਚਾਹੁੰਦਾ, ਤਾਂ ਉਹ Veer Hardeep Singh ਲਿਖਾਰੀ ਦਾ ਨਾਮ ਜ਼ਰੂਰ ਫਿਲਮ ਦੇ ਵਿੱਚ ਐਡ ਕੀਤੇ ਜਾਵੇ, ਜਾਂ ਫਿਰ ਸਾਨੂੰ ਹੀ ਉਹਦੇ ਵਿੱਚ ਬਾਬਾ ਜੀ ਦਾ ਰੋਲ ਦਿੱਤਾ ਜਾਵੇ। ਤੇ ਬਾਕੀ ਨਵੇਂ ਸੁਣਨ ਵਾਲੇ ਵੀਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਈ ਗਲਤੀ ਹੋਵੇ ਜਾਂ ਕੁਝ ਹੋਰ ਐਡ ਕਰਨ ਵਾਲੀ ਗੱਲ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਜਾਂ ਚੈਨਲ ਤੇ ਨੰਬਰ ਹੈ, ਫੋਨ ਕਰ ਸਕਦੇ ਹੋ। ਖਿਮਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।